ਨੀਲਮ, ਨੀਲਮ, ਨਹਾ ਲਿਆ ਵਾ ਤੇ ਨਹਾ ਕੇ ਤੂੰ ਧੁੱਪੇ ਲੰਮੀ ਪੈ ਗਈ ਆ।
ਆਹੋ, ਸੁੱਕਣ ਡਈ ਸੀ।
ਸੁੱਕਣ ਨੀ।
ਤੇ ਹੋਰ ਠੰਡ ਲੱਗੀ ਤੇ ਇੱਥੇ ਮੈਂ ਧੁੱਪੇ ਲੰਮੇ ਪੈ ਗਈ ਆ। ਕੀ ਸਾਰਾ ਟੱਬਰ ਮੈਨੂੰ ਪੁੱਛੀ ਜਾਂਦਾ ਵਾ, ਉਹ ਮਾਈ ਬਾਪੂ ਤੇ ਉਹ ਬੋਲੀ ਜਾਂਦਾ।
ਤੇ ਨਹੀਂ, ਤੈਨੂੰ ਇੰਨਾ ਨਹੀਂ ਪਤਾ ਲੱਗਾ ਕਿ ਤੇਰੇ ਮੰਮੀ ਡੈਡੀ ਆਏ ਆ?
ਤੇ ਮਿਲ ਤੇ ਲਿਆ ਉਹਨਾਂ ਨੂੰ।
ਮੈਂ
ਹਿੰਮਤ ਕੀ, ਸਾਰੇ ਜਣੇ ਇੱਕੋ ਹੀ ਗੱਲ ਪੁੱਛੀ ਜਾਂਦੇ ਆ। ਆਏ।
ਤੂੰ ਉਹਨਾਂ ਨਾਲ ਅੰਦਰ ਕਿਉਂ ਨਹੀਂ ਗਈ?
ਮੈਂ ਕਿਹਾ ਮੈਨੂੰ ਸੌਂ ਲੈਣ ਦਿਓ ਥੋੜਾ ਜਿਹਾ, ਫੇਰ ਮੈਂ ਆ ਜਾਂਦੀ ਆ। ਨਾਲੇ ਉਹ ਕਹਿੰਦੇ ਅਸੀਂ ਤੇ ਜਵਾਈ ਆਪਣੇ ਨੂੰ ਮਿਲਣਾ, ਉਹਦੇ ਨਾਲ ਗੱਲਾਂ ਬਾਤਾਂ ਕਰਨੀਆਂ। ਤੇ ਮੈਂ ਕਿਹਾ ਫੇਰ ਕਰ ਲਓ।
ਨਾ ਤੇਰੇ ਮੰਮੀ ਡੈਡੀ ਆ, ਤੂੰ ਉਹਨਾਂ ਨੂੰ ਹਾਲ ਚਾਲ ਪੁੱਛ ਉਹਨਾਂ ਨੂੰ।
ਪਤਾ ਨੀ ਬੀਪੀ ਜਿਹਾ ਘਟਿਆ ਈ ਆ, ਮੈਨੂੰ ਚੱਕਰ ਆਉਣ ਡੇ ਬਹੁਤ ਜ਼ਿਆਦਾ।
ਤੇ ਫੇਰ ਅੰਦਰ ਲੰਮੇ ਪਏ ਆ।
ਨਹੀਂ, ਮੈਂ ਇੱਥੇ ਧੁੱਪ 'ਚ ਲੰਮੇ ਪੈਣਾ ਹੁੰਨਾ ਫੇਰ ਹੀ ਮੇਰਾ।
ਤੂੰ ਵੀ ਬੰਦਿਆਂ ਵਾਂਗੂ ਬੋਲਣਾ ਪੈਣਾ ਹੁੰਦਾ ਵਾ, ਆਹ ਕਰਦਾ ਹੁੰਦਾ ਵਾਂ।
ਉਹਨਾਂ ਨੂੰ ਜਾ ਕੇ ਪੁੱਛ ਲੈ ਹਿੰਮਤ, ਏਦਾਂ ਕਿਉਂ ਬੋਲਦਾ ਮੈਂ।
ਚੱਲ ਜੋ ਬੁਖਾਰ ਆ ਦਵਾਈ ਲੈ ਆਉਨੇ ਆ।
ਨਹੀਂ, ਮੈਂ ਬਸ ਥੋੜੇ ਦੇਰ 'ਚ ਠੀਕ ਹੋ ਜਾਣਾ ਵਾ, ਵਿਟਾਮਿਨ ਡੀ ਲੈਣ ਦੇ।
ਮੈਂ ਉਹਨਾਂ ਨੂੰ ਕਹਿ ਗਿਆ, ਉਹਨਾਂ ਨੂੰ ਕਹਿ ਗਿਆ ਕਿ ਮੈਂ ਨੀਲਮ ਨੂੰ ਲੈ ਕੇ ਆਉਣਾ ਵਾਂ।
ਵਿਟਾਮਿਨ ਡੀ। ਹਾਂ, ਤੇ ਮੈਂ ਮਿਲ ਲਿਆ ਨਾ ਉਹਨਾਂ ਨੂੰ। ਮਿਲ ਲਿਆ।
ਉਹਨਾਂ ਨੂੰ ਦੱਸ ਕਿ ਕੀ ਹਿਸਾਬ ਕਿਤਾਬ ਆ, ਮੈਂ ਖੁਸ਼ ਵਾਂ ਇੱਥੇ ਕਿ ਨਹੀਂ, ਉਹਨਾਂ ਦੇ ਕਾਲਜੇ ਠੰਡ ਪਏ।
ਤੇ ਲੈ ਲੈ, ਉਹਨਾਂ ਦੇ ਕਾਲਜੇ ਠੰਡ ਨੂੰ ਆਪਣੀ ਕੁੜੀ ਨੂੰ ਰੈਸਟ ਕਰਦਿਆਂ ਵੇਖ ਕੇ ਪੈਣੀ ਹੈ ਕਿ ਕੰਮ ਕਰਦਿਆਂ ਪੈਣੀ।
ਉੱਦਾਂ ਤੂੰ ਠੀਕ ਵਾ ਤਾਂ?
ਹਾਂ, ਮੈਂ ਠੀਕ ਵਾਂ, ਬਸ ਮੇਰੇ 'ਚ ਆਹੀ ਵਿਟਾਮਿਨਾਂ ਦੀ ਘਾਟ ਹੋ ਜਾਂਦੀ ਹੁੰਦੀ।
ਚੱਲ ਕਰ ਫਿਰ ਰੈਸਟ, ਮੈਂ ਕਹਿ ਨਾ ਵੀ ਰੈਸਟ ਕਰਨ ਡਈ ਆ।
ਹਾਂ। ਚੱਲ।
ਚੱਲ ਪੈ ਜਾ ਫਿਰ, ਜਾਂ ਮੈਂ ਕਹਿੰਦਾ ਅੰਦਰ ਲੈ ਜਾ, ਕੰਬਲ ਪੈ ਕੇ ਲੈ ਗਿਆ ਮੈਂ।
ਚੱਲ। ਨਾ ਨਾ, ਜਿਹੜਾ ਇੱਥੇ ਨਜ਼ਾਰਾ ਉਹ ਅੰਦਰਾਂ 'ਚ ਕਿੱਥੇ ਆ। ਤੁਸੀਂ ਕਰ ਲਓ ਗੱਲਾਂ ਜਿਹੜੀਆਂ ਮੇਰੀਆਂ ਚੁਗਲੀਆਂ ਚਗਲੀਆਂ ਕਰਨੀਆਂ ਉਹ ਕਰ ਲਿਓ, ਫਿਰ ਮੈਂ ਆਪੇ ਆ ਜਾਣਾ ਉੱਠ ਕੇ। ਕੋਈ ਨਾ।
ਚੁਗਲੀ ਮੈਂ ਕੀ ਕਰਨੀ, ਕਿੰਨੀ ਚੰਗੀ ਤੇ ਮੈਨੂੰ ਵਹੁਟੀ ਮਿਲੀ ਹੈ।
ਫੇਰ ਵੀ।
ਚੱਲ ਆ।
ਬਸ 10 ਮਿੰਟ, ਫਿਰ ਮੈਂ ਆ ਗਈ।
ਚੱਲ ਪੈ ਜਾ ਫਿਰ, ਤੂੰ ਕਿਹੜਾ ਆਖਾ ਮੰਨਦੀ ਮੇਰਾ।
ਮੈਂ ਏਦਾਂ ਹੀ ਜਿੱਦ ਕਰਦਾ ਹੁੰਨਾ, ਪਤਾ ਮੰਮੀ ਹੋਣਾ ਨੂੰ ਮੇਰਾ।
ਚੱਲ ਤੂੰ ਮੁੰਡਿਆਂ ਵਾਂਗੂ ਨਾ ਬੋਲਿਆ ਕਰ।
ਚਲੋ ਬੈਠੋ ਭਾਜੀ, ਮੈਂ ਆਇਆ ਜੀ।
ਅੱਛਾ।
ਹਾਂਜੀ ਹਾਂਜੀ, ਆਇਆ ਬਸ 5 ਮਿੰਟ।
ਠੀਕ ਆ।
ਦੰਦਰ ਵੀ ਕਿੰਨੇ ਭੋਲੇ ਬੰਦੇ ਆ ਇਹ।
ਹੋਰ ਸਾਧ ਰੂਪ ਹੀ ਇੱਕ ਹਿਸਾਬ ਦੇ ਕੇ।
ਹੈਂ।
ਕੁੜੀ ਤੇ ਆਉਣ ਹੀ ਨਹੀਂ ਡਈ। ਮੈਨੂੰ ਲੱਗਦਾ ਵੈਸੇ ਢੀਠ ਹੋ ਗਈ ਜਾਂ ਆਪਣੇ ਮਾਂ ਪਿਓ ਨੂੰ ਵੇਖ ਕੇ ਢੀਠ ਹੋ ਗਈ ਹੈ। ਕਿਸੇ ਦੇ ਮਾਂ ਪਿਓ ਆਏ ਹੋਣ ਨਾ, ਸਾਡੇ ਕਿਤੇ ਮਾਂ ਪਿਓ ਆਉਂਦੇ ਹੁੰਦੇ ਸੀ ਤੇ ਅਸੀਂ ਖੁਸ਼ੀ ਖੁਸ਼ੀ ਮਿਲ ਆਉਂਦੇ ਹੁੰਦੇ ਸੀ। ਉਹ ਵੇਖ ਤੇ ਸਹੀ, ਹਿੰਮਤ ਕਦੋਂ ਦਾ ਉਠਾਉਣ ਡਿਆ ਵਾ ਨੀਲਮ ਨੂੰ, ਤੇ ਉੱਠਣ ਦਾ ਨਾਂ ਹੀ ਨਹੀਂ ਲੈਂਦੀ ਉਹਦੇ।
ਚੱਲ ਆਪੇ ਉੱਠ ਜੂਗੀ, ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਮੈਂ ਲਿਆਵਾਂ ਕੁਝ ਸਮੋਸੇ ਸਮੂਸੇ?
ਸਮੋਸੇ ਰਹਿਣ ਦੋ।
ਕਿਉਂ?
ਬੁਰੇ ਲੱਗੀਦਾ ਵਾ। ਫਿਰ ਵੀ ਨੀਲਮ ਦੇ ਮੰਮੀ ਡੈਡੀ ਆਏ ਆ, ਤੁਸੀਂ ਪਕੌੜੇ ਲੈ ਆਓ।
ਤੇ ਤੂੰ ਇੱਥੇ ਕੱਢ ਲੈਣੀ ਆ।
ਮੈਂ ਇਕੱਲੀ ਕੀ ਕਿੱਧਰ ਕਿੱਧਰ ਹੋ ਜਾ? ਕੁੜੀ ਤੇ ਉੱਠਦੀ ਨਹੀਂ ਆ, ਨਾਲ ਕੋਈ ਕੰਮ ਕਰਾਉਂਦੀ ਨਹੀਂ ਹੈਗੀ ਉਹ ਕੁੜੀ।
ਚੱਲ ਮੈਂ ਪਕੌੜੇ ਲਿਆਉਣਾ ਵਾ ਤੇ ਮਿੱਠਾ ਮੁੱਠਾ ਘੱਟ ਹੀ ਖਾਂਦੀ ਆ।
ਮਿੱਠਾ ਉਹਨਾਂ ਨੇ ਨਹੀਂ ਖਾਣਾ। ਪਿਛਲੀ ਵਾਰੀ ਵੀ ਆਏ ਤੇ ਤੁਹਾਨੂੰ ਪਤਾ ਹੈ, ਕਹਿੰਦੇ ਸੀ ਸਾਨੂੰ ਸ਼ੂਗਰ ਆ, ਭਾਜੀ ਤੇ ਭੈਣ ਜੀ ਮਿੱਠਾ ਨਾ ਲਿਆਇਆ ਕਰੋ ਸਾਡੇ ਵਾਸਤੇ।
ਚੱਲ ਠੀਕ ਆ, ਮੈਂ ਲਿਆ ਕੇ ਤੇ ਆ ਗਿਆ।
ਨਾਲੇ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਇੱਕ ਸਲਾਹ ਕਰਨੀ ਸੀ।
ਕਾਹਦੀ ਸਲਾਹ?
ਅੱਜ ਕੁੜੀ ਦੇ ਮਾਂ ਪਿਓ ਵੀ ਆਏ ਆ, ਸਾਰੇ ਪ੍ਰਾਹੁਣੇ ਕੁੜੀ ਨੂੰ ਵੇਖ ਗਏ ਆ।
ਹਾਂ।
ਠੀਕ ਹੈ ਨਾ, ਸਾਰੇ ਸਾਰੇ ਹੋ ਗਏ ਆ, ਮੇਰੀਆਂ ਸਹੇਲੀਆਂ ਵੀ ਤੇ ਤੁਹਾਡੇ ਵੀ ਹੋ ਗਏ ਸਾਰੇ, ਹਨਾ? ਤੇ ਆਪਾਂ ਐਂ ਕਰਦੇ ਆ ਕਿ ਕੁੜੀ ਦੇ ਹੱਥ ਦੇ ਜਿਹੜੇ ਪੈਸੇ ਆ ਨਾ, ਉਹਦਾ ਕੁੜੀ ਨੂੰ ਕੋਈ ਚਾਂਦੀ ਦਾ ਨਹੀਂ ਕੋਈ ਸੋਨੇ ਦੀ ਚੀਜ਼ ਬਣਾ ਦਿੰਦੇ ਆ।
ਹਾਂ। ਠੀਕ ਆ, ਕੋਈ ਨਹੀਂ, ਮਾਂ ਪਿਓ ਉਹਦੇ ਆਏ, ਉਹਦੇ ਨਾਲ ਗੱਲ ਕਰ ਲਾ, ਮੈਂ ਸਮਾਨ ਲਿਆਵਾਂ, ਉਹਦੇ ਨਾਲ ਗੱਲ ਕਰ ਲਾ।
ਪਰ ਗੱਲ ਤੇ ਸੁਣ ਲਓ ਤੁਸੀਂ ਪੂਰੀ।
ਹਾਂ।
ਬਣਾ ਕੇ ਦੇਣੀ ਆ ਤੇ ਮੇਰਾ ਇਰਾਦਾ ਕਿ ਉਹਦੇ ਮੰਮੀ ਡੈਡੀ ਨਾਲ ਇੱਕ ਵਾਰੀ ਗੱਲ ਕਰ ਲਾਂ।
ਉਹ ਤਾਂ ਕਰ ਲਾ, ਕਰ ਲਾ, ਉਹ ਮੈਂ ਕਹਿਣ ਡਿਆ।
ਨਾਲੇ ਕੁੜੀ ਨੂੰ ਵੀ ਪੁੱਛੀਏ ਨਾ ਕਿੰਨੇ ਕੁ ਪੈਸੇ ਹੋਏ ਆ। ਆਪਾਂ ਤੇ ਕਦੀ ਦੋਵਾਂ ਜੀਆਂ ਨੇ ਨਾਂ ਹੀ ਨਹੀਂ ਲਿਆ ਕਿ ਪੁੱਤ ਕਿੰਨੇ ਪੈਸੇ ਹੋਏ ਆ ਤੇ ਕਿੰਨੇ ਨਹੀਂ ਹੋਏ।
ਕੋਈ ਨਹੀਂ, ਚੱਲ ਹਿੰਮਤ ਨਾਲ ਗੱਲ ਕਰ ਲਈ, ਪੁੱਛ ਲਈ ਉਹਨੂੰ।
ਹਾਂ, ਮੈਂ ਹਿੰਮਤ ਨੂੰ ਪੁੱਛੂੰਗੀ। ਜਾਓ ਤੁਸੀਂ ਫਿਰ ਲੈ ਆਓ ਤੇ ਮੈਂ ਤੁਹਾਡੇ ਆਉਂਦੇ ਨੂੰ ਚਾਹ ਚੂਹ ਬਣਾ ਲੈਂਦੀ।
ਉਹਦੇ ਮਾਂ ਪਿਓ ਉਹਦੇ ਉਹਦੇ ਮਾਂ ਪਿਓ ਨਾਲ ਗੱਲ ਕਰ ਲਾ, ਉਹਨੂੰ ਸੱਚ ਦੱਸ ਦੇਣਾ ਕਿੰਨੇ ਪੈਸੇ ਹੋਏ ਆ ਤੇ ਨਾਲੇ ਪੁੱਛ ਲਿਓ ਕਿਹੜੀ ਚੀਜ਼ ਬਣਾ ਦਈਏ।
ਉਹ ਤੇ ਵੇਖ ਲਾਂਗੇ ਆਪਾਂ, ਬਣਾ ਦਾਂਗੇ ਕੋਈ ਟੌਪਸ ਬਣਾ ਦਾਂਗੇ।
ਚੱਲ ਠੀਕ ਆ, ਮੈਂ ਲਿਆਵਾਂ।
ਚਲੋ ਠੀਕ ਆ। ਇਹ ਵੀ ਕਿਹੜੀ ਕਿਸੇ ਦੀ ਗੱਲ ਸੁਣਦੇ ਆ। ਆਪਣਾ ਤਰਵਾ ਕੇ ਤੇ ਗਾਂਹ ਜਾਂਦੇ। ਬੰਦਾ ਮੇਰੀ ਗੱਲ ਹੀ ਸੁਣ ਲੈਂਦਾ ਨਾ, ਮੇਰੀ ਸੁਣਨੀ ਕਿੱਥੇ ਹੁੰਦੀ ਹੈ। ਨਾਲੇ ਮੈਂ ਤੇ ਕਹਿੰਦੀ ਆ ਵੀ ਚੱਲ ਕੁੜੀ ਨੂੰ ਕਹਿ ਹੀ ਦੇਵਾਂ ਕਿ ਧੀਏ ਜਿੰਨੇ ਕੁ ਪੈਸੇ ਕਿ ਸਾਡੇ ਹੱਥ 'ਚ ਦੇ ਹੁਣ। ਅਸੀਂ ਤਾਂ ਜਾਂਦੀ ਜਿੱਦਣ ਦੀ ਵਿਆਹ ਕੇ ਲਿਆਂਦੀ, ਅਸੀਂ ਤਾਂ ਕਿਤੇ 1 ਰੁਪਈਆ ਨਹੀਂ ਪੁੱਛਿਆ ਉਹਦੇ ਕੋਲ। ਹੁਣ ਪੁੱਛਦੀ ਹਾਂ ਅੱਜ, ਨਾਲੇ ਕੁੜੀ ਦੇ ਮੰਮੀ ਡੈਡੀ ਵੀ ਆਏ।
ਹਾਏ ਹਾਏ, ਉੱਥੇ ਪਈ ਓ।
ਹੈਂ?
ਮੈਂ ਕਿਹਾ ਉੱਥੇ ਹੀ ਪਈ ਆ ਲੰਮੀ, ਖੋਪੇ ਲਾਏ ਕਿਹੜੇ ਕਿਹੜੇ।
ਤੇ ਗਿਆ ਤੇ ਹੈਗਾ ਹਿੰਮਤ।
ਉਹ ਤੇ ਕੋਈ ਵਧਾਈ ਦੇਣ ਵਾਲਾ ਖਰੇ ਆਇਆ ਹੀ, ਵਧਾਈ ਲੈਣ ਵਾਲਾ ਆਇਆ ਹੀ, ਉਹਦੇ ਨਾਲ ਖਲੋਤਾ ਗੱਲਾਂ ਕਰਨ ਡਿਆ ਵਾ।
ਅੱਛਾ।
ਉਹਨੂੰ ਠਾਲ ਕੇ ਹੀ ਗਿਆ ਹੋਊਗਾ, ਹੋਰ ਉੱਥੇ ਉਹਦੇ ਨਾਲ ਤਾਂ ਪਹਿਲਾਂ ਚੱਲ ਗਿਆ ਜਾਂਦਿਆਂ ਹੀ।
ਮੈਂ ਨਾ ਇਸ ਕੁੜੀ ਨੇ ਵੀ ਹੱਦ ਹੀ ਕਰ ਦਿੱਤੀ ਉਹ। ਇਹਨੂੰ ਬੰਦਾ, ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਪੈਸੇ ਦੀ ਕਿੱਥੋਂ ਲੈਂਦੀ ਆ ਇਹ, ਇਹਨੂੰ ਕੌਣ ਦੇ ਕੇ ਜਾਂਦਾ ਇਦਾਂ ਦਾ ਸਮਾਨ?
ਕੀ ਤੋਂ ਕਰਦੀ ਕੀ ਹੈ, ਨਸ਼ਾ ਕਿਹੜਾ ਕਰਦੀ ਹੁਣ ਇਹ ਗੱਲ ਦਾ ਥੋੜੀ ਪਤਾ। ਉਸ ਟਿੰਗ ਜੀ ਇਹਨੇ ਫੜੀ ਸੀ ਹੱਥ ਦੇ ਵਿੱਚ ਵੀ ਹੋਰ ਕੀ ਕਰਦੀ।
ਤੇ ਸਟਿੰਗ ਨਹੀਂ ਇੰਨਾ ਹੀ ਹੋ ਗਈ ਹੈ।
ਆਹੋ, ਉਹਦੇ ਨਾਲ ਨਹੀਂ ਇੰਨਾ ਹੋ ਸਕਦਾ ਇਹ ਸ਼ੋਅ ਹੀ।
ਹੈ ਜੋ ਇਹ ਪਹਿਲੋਂ ਕਰਦੀ ਰਹੀ ਹੈ ਨਾ ਪਿੱਛੇ, ਉਹ ਇਹਨੇ ਕਰਦੀ ਹੈ। ਮੇਰਾ ਖਿਆਲ ਇਹਦੇ ਕੋਲ ਨੰਬਰ ਹੋਣਾ ਵਾ।
ਆਹੋ, ਜਿੱਥੇ ਪਹਿਲਾਂ ਲੈਂਦੀ ਹੋਊਗੀ, ਜਿੰਨਾ ਕੋਲ ਲਿਆਉਂਦੀ ਹੋਊਗੀ।
ਜਿਹੜੇ ਹਾਂ ਇਹਦੇ ਜੰਗਲ ਬੀਆ ਬਾਨ ਨਹਿਰ ਦੇ ਉੱਤੇ ਮੁੜ ਕੇ ਮਰਜ਼ੀ ਫੋਨ ਲਾ ਕੇ ਕਹਿੰਦੀ ਉਹ ਮੈਂ ਇੱਥੇ ਫੜਾ ਜਾਓ।
ਪਰ ਇੱਥੋਂ ਕਿੱਦਾਂ ਜਾਂਦੀ ਹੋਊ ਘਰੋਂ ਅਕਸਰ?
ਇਹ ਤੇ ਭੋਲੇ ਬੰਦੇ ਵਿਚਾਰੇ, ਇਹਨਾਂ ਨੂੰ ਕੀ ਪਤਾ। ਇਹ ਆਂਦੀ ਮੈਂ ਸੈਰ ਕਰਨ ਚੱਲੀ ਆ, ਤੇ ਇਹਨਾਂ ਨੂੰ ਚਾਅ ਵਾ ਵੀ ਸਾਡੀ ਨਹੁੰ ਸੈਰ ਕਰਦੀ ਆ।
ਇਹ ਸੈਰ ਐਡੀ ਛੇਤੀ ਨਵੀਂ ਵਿਆਹੀ ਨੂੰ ਸੈਰ ਕਰਨ ਕਿੱਥੇ ਇਕੱਲੀ ਚਲ ਜਾਣਾ ਵਾ।
ਤੇ ਦਵਿੰਦਰ, ਇਹਨਾਂ ਨੂੰ ਪੱਤੇ ਬੜੇ ਆਉਂਦੇ ਇਹੋ ਜਿਹੇ, ਜਿਹੜਾ ਬੰਦਾ ਨਸ਼ਾ ਕਰਦਾ ਉਹਨੂੰ ਪੱਤੇ ਬੜੇ ਆਉਂਦੇ ਆ, ਬਹਾਨੇ ਬੜੇ ਬਣਾ ਲੈਂਦੇ ਆ ਇਹੋ ਜਿਹੇ।
ਪਰ ਹੱਥੋਂ ਗਲਤੀ ਹੋ ਗਈ, ਬਹੁਤ ਵੱਡੀ ਗਲਤੀ ਕਰ ਦਿੱਤੀ ਆਪਾਂ।
ਹੁਣ ਫਿਰ
ਹੁਣ ਕੀ ਕਰਨਾ ਵਾ? ਤੇ ਹੁਣ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਕਿਤੇ ਗੁੱਝੀ ਰਹਿਣੀ ਗੱਲ। ਇਹ ਤੇ ਵੇਖੀ ਆ ਪਤਾ ਲੱਗਾ ਹੀ ਲੈ, ਅਗਲੇ ਸਾਡੇ ਗਾੜੀ ਹਿੱਕ ਕੇ ਕਰ ਦੇਣੀ ਹੈ ਤੇ ਇੰਨਾ ਹੀ ਖਰਚਾ ਕੀਤਾ, ਕੀ ਕਰਾਂਗੇ?
ਮੈਂ ਨਾ ਇਹਨੇ ਨਾ ਸਾਡੀ ਜ਼ਿੰਦਗੀ ਖਰਾਬ ਕਰ ਦਿੱਤੀ ਕੁੜੀ ਦੀ, ਸਾਡਾ ਜੀਣਾ ਹਰਾਮ ਹੋ ਗਿਆ।
ਉਦਾਂ ਜੇ ਕਿਤੇ ਹੁੰਦੀ ਨਾ ਅੰਦਰ, ਜਿੱਦਾਂ ਅਸੀਂ ਆ ਗਏ ਹਾਂ, ਮੈਂ ਇਹਦੇ ਵਾਲ ਜੇ ਧੂ ਦੇਣੇ ਸੀ ਇਹਦੇ ਤੇ ਐਨਕਾਂ ਜਿਹੀਆਂ ਖੋਹ ਕੇ ਮੈਂ ਮਾਰਨੇ ਸੀ ਕੰਧੋਂ ਪਾਰ।
ਅੱਛਾ, ਹੋਰ ਤਮਾਸ਼ਾ ਲਾਉਣਾ ਸੀ ਇੱਥੇ।
ਅੰਦਰ ਅੰਦਰ ਮੈਨੂੰ ਘੁੱਟਣਾ ਹੀ ਵਾਲ ਇਹਦਾ। ਇਹਦਾ ਸਿਆਪਾ ਹੋ ਜੇ ਨਹੀਂ, ਇਹਨੇ ਕਿੱਦਾਂ ਦੁਖੀ ਕੀਤਾ।
ਕਰਦੀ ਕੀ ਹੈ?
ਸਾਰਾ ਟੱਬਰ ਸੱਦਣ ਗਿਆ ਤੈਨੂੰ, ਇੱਥੇ ਮਰ ਪਰੇ ਜਾ ਕੇ ਬਹਿ ਜਾ ਹੁਣ।
ਕਿੰਨੀ ਪੀੜ ਕੀਤੀ ਆ ਮੰਮੀ।
ਪੀੜ ਕੀਤੀ, ਮੇਰਾ ਜੀ ਕਰਦਾ ਤੇਰੇ ਮੈਂ ਡੇਲੇ ਕੱਢਦਾ ਬਾਹਰ ਜਿਹੜੇ ਦਹੀਂ ਇਦਾਂ ਕੱਢਣ ਚਿੱਟੇ ਚਿੱਟੇ ਹਲਾ ਖੋਪੇ ਜੇ।
ਉਹ ਤੇ ਨੀਂਦ ਆਈ ਸੀ ਮੈਨੂੰ ਤਾਂ ਕਰਕੇ ਹੀ।
ਨਹੀਂ, ਸਾਰਾ ਟੱਬਰ ਤੈਨੂੰ ਵਾਰੀ ਵਾਰੀ ਸੱਦਣ ਗਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਤਾਂ ਹੋ ਕੇ ਬਹੁਤ ਚੱਜ ਨਾਲ ਇੱਧਰ ਹੋ।
ਪਤਾ ਨੀ ਜੀਣਾ ਹਰਾਮ ਕਰਤਾ ਜਦੋਂ ਦੇ ਆਏ ਆ, ਕਦੀ ਕੋਈ ਚਲ ਜਾਂਦਾ, ਕਦੀ ਕੋਈ ਚਲ ਜਾਂਦਾ।
ਅਜੇ ਤੇਰਾ ਕਦਰ ਵਾ, ਤੈਨੂੰ ਛਿੱਤਰਾਂ 'ਚ ਪਾਣੀ ਪਿਆ ਲੈਣਾ ਜੇ ਤੇਰਾ ਪਤਾ ਲੱਗ ਗਿਆ ਤੇ ਉੱਤੋਂ ਮਾਰਨੇ ਭੇਂ ਭੇਂ ਕੇ ਤੇਰੇ ਸਿਰ 'ਚ।
ਹਿੰਮਤ ਬੜਾ ਪਿਆਰ ਕਰਦਾ ਈ ਓ, ਉਹਨੇ ਨੀ ਕੁਛ ਵੀ ਕਹਿਣਾ, ਜੋ ਮੈਂ ਕਹਿਣਾ ਨਾ ਉਹੀ ਸੱਚ ਮੰਨਣਾ ਉਹਨੇ।
ਕਿੰਨੇ ਕੁ ਦਿਨ ਲੁਕਾ ਰੱਖੇਂਗੀ? ਕਿੰਨਾ ਕੁ ਚਿਰ ਤੇਰਾ ਪਾਣੀ ਭਰੂਗਾ ਉਹ?
ਹੁਣ ਮੈਨੂੰ ਇਹ ਗੱਲ ਦੱਸ ਵੀ ਇਹ ਕੀ ਕਿੰਨਾ ਚਿਰ ਤੱਕ ਤੇਰਾ ਇਹ ਸਿਸਟਮ ਚੱਲਣਾ ਵਾ?
ਬਸ ਛੱਡ ਦੇਣਾ ਵਾ, ਮੈਂ ਪੈਂਦੀ ਰਹਿਣਾ ਵਾ ਕੋਈ।
ਕਦੋਂ ਛੱਡਣਾ ਮੈਨੂੰ ਵੀ ਦੱਸ ਨਾ, ਕਦੋਂ ਛੱਡਣਾ?
ਛੱਡ ਹੀ ਦੇਣਾ। ਜਦੋਂ ਛੱਡਿਆ ਗਿਆ ਉਦੋਂ ਛੱਡ ਦੇਣਾ ਵਾ। ਕੱਲ ਨੂੰ ਛੱਡ ਦੇਣਾ ਵਾ।
ਬਸ। ਹਾਂ, ਜਦੋਂ ਛੱਡਿਆ ਗਿਆ ਕੱਲ ਨੂੰ, ਅੱਜ ਲੰਘ ਗਿਆ ਤੇ ਕੱਲ ਨੂੰ, ਕੱਲ ਲੰਘ ਗਿਆ ਤੇ ਫੇਰ ਕੱਲ ਨੂੰ।
ਤੂੰ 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 ਏਦਾਂ ਕਰ, ਮੈਨੂੰ ਉੱਥੇ ਲੈ ਜਾ ਤੇ ਮੈਨੂੰ ਦਾਖਲ ਦੂਖਲ ਕਰਾ ਲਾ ਕਿਤੇ ਤੇ ਫਿਰ ਮੈਂ ਛੱਡ ਦੂੰਗੀ ਭਾਵੇਂ।
ਮੇਰੀ ਗੱਲ ਸੁਣ, ਦਾਖਲ ਚੱਲ ਤੈਨੂੰ ਮੈਂ ਕਰਾਉਂਗੀ, ਤੇਰੇ ਪਿਓ ਨਾਲ ਕਰਦੀ ਸਲਾਹ। ਇਹਨਾਂ ਨੂੰ ਪਤਾ ਵਾ ਹੁਣ ਕਿਸੇ ਗੱਲ ਦਾ, ਹਿੰਮਤ ਨੂੰ ਜਾਂ ਤੇਰੀ ਸੱਸ ਨੂੰ, ਕਿਸੇ ਨੂੰ, ਸਾਰਿਆਂ ਨੂੰ, ਕਿਸੇ ਨੂੰ ਪਤਾ ਵਾ?
ਨਹੀਂ ਪਤਾ, ਉਹ ਤੇ ਮੈਨੂੰ ਆ ਨੀ ਸਟਿੰਗ ਨੂੰ ਹੀ ਲਾਲ ਪਾਣੀ ਲਾਲ ਪਾਣੀ ਕਹੀ ਜਾਂਦੇ, ਉਹ ਨੀ ਕੋਈ ਵੀ ਖਾਂਦੇ ਪੀਂਦੇ। ਤੇ ਜਿਹੜਾ ਤੇਰਾ ਜਵਾਈ ਆ ਹਿੰਮਤ, ਇਹ ਤੇ ਘਿਓ ਦੀਆਂ ਨਾਲਾਂ ਪੀ ਜਾਂਦਾ, ਉਹ ਵੀ ਤੇ ਜ਼ਿਆਦਾ ਖਤਰਨਾਕ ਹੀ ਹੁੰਦਾ ਵਾ। ਕੋਈ ਵੀ ਚੀਜ਼ ਹੱਦੋਂ ਵੱਧ ਖਾਣੀ ਜਿਹੜੀ ਹੈ ਨਾ, ਉਹ ਨੁਕਸਾਨਦਾਇਕ ਹੁੰਦੀ ਆ।
ਦੁੱਧ ਘਿਓ ਨਹੀਂ ਹੱਦੋਂ ਵੱਧ ਹੁੰਦਾ, ਦਹੀਂ ਖਾਓ, ਦੁੱਧ ਪੀਓ, ਘਿਓ ਖਾਓ ਨਾ, ਤਾਕਤ ਆਉਂਦੀ ਆ।
ਸਿਰ ਪਾਟਣ ਡਿਆ ਮਾਤਾ, ਤੂੰ ਤੇ ਆ ਕੇ ਨਾ ਫਾਇਦਾ ਨਹੀਂ ਕੀਤਾ, ਤੂੰ ਤੇ ਲਾਹ ਤਾ ਸਾਰਾ ਕੁਝ ਆਇਆ ਸੀ ਮੇਰਾ।
ਤੂੰ ਤਾਂ ਹੀ ਸ਼ਦਾਈ ਬਣਾਉਣੀ ਆ, ਤੂੰ ਤਾਂ ਸ਼ਦਾਈ ਬਣਾਉਣ ਡਈ ਇਹਨਾਂ ਨੂੰ ਵੀ ਇਹਨਾਂ ਨੂੰ ਪਤਾ ਨਹੀਂ ਕਿਸੇ ਗੱਲ ਦਾ, ਮੈਂ ਜੋ ਮਰਜ਼ੀ ਸ਼ਰੇਆਮ ਖਾਈ ਜਾਵਾਂ ਵੀ ਇਹ ਇਹਨਾਂ ਨੂੰ ਕੀ ਪਤਾ ਵਾ। ਤੇ ਜਿੱਦਣ ਇਹਨਾਂ ਦਾ ਕੋਈ ਰਿਸ਼ਤੇਦਾਰ ਆ ਗਿਆ ਬਾਹਰੋਂ ਕੋਈ ਹੋਰ, ਤੇ ਅਗਲਿਆਂ ਤੇਰੇ ਡੇਲੇ ਪਛਾਣ ਲੈਣੇ ਆ, ਤੇਰੇ ਆ ਬੁੱਲ ਪਛਾਣ ਲੈਣੇ ਆ।
ਹਾਂ, ਫਿਰ ਇਹਨੂੰ ਲਾ ਕੇ ਸੁੱਟਤਾ ਸੀਗਾ ਫਿਰ।
ਹੁਣ ਕਿਹੜਾ ਕੋਈ ਓਪਰਾ ਵਾ, ਹੁਣ ਤੇ ਤੇਰੀ ਮਾਂ ਵਾ। ਨਾਲੇ ਮੈਨੂੰ ਇਹ ਦੱਸ, ਕਿਹੜੇ ਪੈਸੇ ਆ, ਕਿੱਥੋਂ ਲਿਆਉਣੀ ਆ?
ਪੈਸੇ?
ਆ ਕਿੱਥੋਂ ਲੈਣੀ ਪੈਸੇ?
ਪੈਸੇ ਤੇ ਬੜੇ ਇਹਨਾਂ ਦੇ ਤੇ ਰਿਸ਼ਤੇਦਾਰ ਪੈਸੇ ਬੜੇ ਦੇ ਕੇ ਜਾਂਦੇ ਆ।
ਅੱਛਾ,
ਤੇ ਹੋਰ ਕੀ, ਚੰਗਾ ਸੌਖੇ ਘਰ ਆ ਗਈ ਆ।
ਉਹਨਾਂ ਪੈਸਿਆਂ ਨਾਲ
ਤੇਰੀ ਜਾਨ ਜਿਹੜੀ ਕਰਦੀ ਨੀ ਨਾ, ਮਰ ਜਾ ਮਰ ਜਾ, ਜਾਨ ਸੁੱਟ ਜਾ, ਤੇਰੇ ਕੋਲ ਨੀ ਮੰਗਣੇ ਹੁਣ। ਐਡੀ ਨਕਮੀ ਨੀ ਆ ਤੇਰੀ ਨੀਲਮ ਵੀ ਤੇਰੇ ਕੋਲ ਪੈਸੇ ਮੰਗੂਗੀ, ਭੀਖ ਮੰਗ ਮੰਗ ਖਾਊਗੀ। ਜਿਹੜਾ ਆਉਂਦਾ ਈ ਉਹ 500 ਰੁਪਈਆ ਦੇ ਕੇ ਜਾਂਦਾ ਈ ਓ। ਸਾਰੇ ਨੋਟ 500-500 ਦੇ। ਕੋਈ ਮੇਰੇ ਕੋਲ ਪਰਚੀ ਮੰਗ ਲੇ ਨਾ, ਪਰਚੀ ਜੋਗੇ ਨਹੀਂ ਹੈਗੇ ਮੇਰੇ ਕੋਲ।
ਤੇ ਮੇਰੀ ਗੱਲ ਸੁਣ, ਉਹ ਕਿੰਨੇ ਕੁ ਹੋਣੇ 500-500 ਦੇ, ਕਿੰਨੇ ਕੁ ਦਿਨ ਮਿਲਣੇ ਤੈਨੂੰ?
ਤੇ ਵਾਧੂ ਮਿਲਦੇ, ਲਿਆ ਕੇ ਰੱਖਿਆ ਹੀ ਹੁਣ ਜੱਟੀ ਨੇ ਸਾਰਾ ਕੁਛ ਉੱਥੇ।
ਰਿਸ਼ਤੇਦਾਰ ਜਿਹੜੇ ਹੁੰਦੇ ਆ ਨਾ, ਇੱਕ ਇੱਕ ਵਾਰ ਹੀ ਮਿਲ ਕੇ ਪੈਸੇ ਦਿੰਦੇ ਆ, ਦੂਜੀ ਵਾਰ ਨਹੀਂ ਕੋਈ ਪੈਸੇ ਦੇ ਕੇ ਜਾਂਦਾ।
ਤੇ ਕੌਣ ਆ ਉਹ? ਤੇ ਮਾਤਾ ਕਹਿੰਦੀ ਵਾਧੂ ਰਿਸ਼ਤੇਦਾਰੀਆਂ ਕਿਤੇ ਮਿਲਿਆ ਨਹੀਂ ਮੁੱਕਦੀਆਂ ਇੰਨੀਆਂ।
ਆਹੋ, ਜਿੱਦਣ ਨਾ ਆਊਗਾ ਕੋਈ ਉਦਣ ਆਪ ਚਲ ਜਿਆ ਕਰੀ, ਮੰਗ ਕੇ ਲੈ ਆਇਆ ਕਰੀ, ਅਗਲਾ ਤੁਹਾਨੂੰ ਸ਼ਗਨ ਦੇ ਦਿਆ ਕਰਨਾ, ਪਹਿਲੀ ਵਾਰ ਆਏ ਆ, ਤੇਰਾ ਫੇਰ ਸਰ ਜਿਆ ਕਰਨਾ।
ਕੌਣ ਹਿੰਮਤ ਕੋ ਵਾਧੂ ਪਏ ਮੰਗਿਆ ਕਰੂੰ ਮੈਂ, ਉਹਨੇ ਦਿਆ ਕਰਨੇ।
ਕੀ ਆਖਿਆ ਕਰੇਂਗੀ?
ਉਹਨੂੰ ਮੈਂ ਮਾੜੀ ਜਿਹੀ ਗੱਲ ਕਹਿੰਦੀ, ਉਸੇ ਵੇਲੇ ਪਕਾਉਂਦਾ ਮੇਰੀ।
ਕੀ ਆਖਿਆ ਕਰੇਂਗੀ ਉਹਨੂੰ ਵੀ ਕੀ ਲਿਆਉਣਾ ਮੈਂ?
ਬਸ ਇਹ ਵੀ ਤੰਗੀ ਬੜੀ ਆ, ਚੋਰੀ ਬੜੀ ਰੱਖਣੀ ਪੈਂਦੀ ਉਹਦੇ ਤੋਂ ਮੈਨੂੰ।
ਤੇ ਉਦਾਂ ਕਿਤੇ ਹੁੰਦਾ ਨਾ ਮਾਤਾ ਮੇਰੇ ਵਰਗਾ ਲੱਭਿਆ ਤੂੰ, ਨਜ਼ਾਰੇ ਆ ਜਾਣੇ ਸੀ ਜ਼ਿੰਦਗੀ ਜੀਣ ਦੇ ਕਿਤੇ।
ਕੌਣ ਦੇ ਕੇ ਜਾਂਦਾ ਵਾ?
ਕੋਈ ਹਿਸਾਬ ਨਹੀਂ, ਕੋਈ ਡਰ ਨਹੀਂ ਹੋਣਾ ਸੀ, ਕੋਈ ਡੁੱਕਰ ਨਹੀਂ ਹੋਣਾ।
ਹਾਏ ਸ਼ਰਮ ਚ ਮੂੰਹ ਪਾ, ਗੱਲਾਂ ਕਰਦੀ ਕਿਤੇ ਸੱਜਦੀ ਆ ਇਹ ਗੱਲਾਂ ਜਿਹੜੀਆਂ ਡਈ ਕਰਨ ਤੂੰ।
ਕਿੱਥੇ ਉਹ ਕਿੱਥੇ ਗਊ ਵਰਗਾ ਤੂੰ ਫਸਾਤਾ ਈ ਓ ਹੈਂ, ਤੈਨੂੰ ਵੀ ਪਤਾ ਵਾ। ਓਦਾਂ ਮੈਂ ਛੱਡ ਤੇ ਦੇਣਾ ਵਾ ਕੱਲ ਨੂੰ।
ਕੌਣ ਦੇ ਕੇ ਜਾਂਦਾ ਤੈਨੂੰ, ਕਿਹਦੇ ਕੋਲ ਮੰਗਾਉਣੀ ਆ? ਕਿਹੜੇ ਵੇਲੇ ਨਿਕਲਦੀ ਇੱਥੋਂ, ਕੀ ਬਹਾਨਾ ਮਾਰਦੀ ਆ?
ਕਿਉਂ? ਬਿੱਲੀਆਂ ਕੋ ਦੁੱਧ ਨਹੀਂ ਲੁਕਾਏ ਜਾਂਦੇ ਹੁੰਦੇ। ਆਹੋ, ਬਥੇਰੇ ਥਾਂ ਵਾ।
ਹੁਣ ਤੇਰੀ ਸੱਸ ਪਤਾ ਕੀ ਆਂਦੀ?
ਜਿਹੜਾ ਫੜਿਆ ਜਾਵੇ ਉਹੀ ਚੋਰ ਵਾ ਤੇ ਦੂਜੇ ਸਾਰੇ ਸਾਧ ਵਾ ਝੋਲਿਆਂ 'ਚ ਬੈਠੇ।
ਠੀਕ ਆ।
ਮੈਂ ਪ੍ਰਾਹੁਣੇ ਕਹਿੰਦਾ ਪਤਾ ਨੀ ਕਿੱਥੇ ਗਿਆ ਈ ਉਹ। ਚੱਲ ਉਹਨੇ ਚਾਹ ਬਣਾਈ ਹੋਣੀ ਤੇ ਨਹੀਂ ਅਮਰਜੀਤ ਨੇ। ਸਾਰਾ ਸਮਾਨ।
ਬੜੀ ਛੇਤੀ ਆਏ ਤੁਸੀਂ ਤੇ।
ਛੇਤੀ ਹੋਣਾ ਸੀ, ਕਿਉਂ ਕੀ ਆ?
ਨਹੀਂ, ਮੈਂ ਕਰਨ ਡੀਕਣ ਨਹੀਂ ਤੁਹਾਨੂੰ, ਮੈਂ ਚਾਹ ਬਣਾ ਕੇ ਤੇ ਬੈਠੀ ਆ।
ਜਦੋਂ ਮੈਂ ਕਿਹਾ ਸਮੋਸੇ ਲੈ ਕੇ, ਤੂੰ ਮੰਨੇ ਨਹੀਂ। ਹੁਣ ਪਕੌੜੇ ਕੱਢਣ ਲੱਗਾ ਟਾਈਮ ਲੱਗਣਾ ਹੀ ਆ।
ਟਾਈਮ ਲੱਗਣਾ ਸੀ, ਅਗਲੇ ਕਹਿਣਾ ਹਰਿਆਂ ਨੂੰ ਮਜ਼ਾਕ ਕਰਨ ਡਏ ਚਾਹ ਪਿਆਉਣ ਲੱਗੇ।
ਉਹ ਹੋ ਜਾਂਦਾ ਘੱਟ ਵਾਧਾ ਪਹਿਲੇ ਦੀ ਪ੍ਰਾਹੁਣੇ ਤਾਂ ਮਿੱਠਾ ਵੀ ਨਾਲ ਲਿਆਇਆ ਸੀ।
ਠੀਕ ਆ, ਮਿੱਠਾ ਤੇ ਲੈਂਦਾ, ਚੱਲ ਵਧੀਆ ਕੀਤਾ ਵਾ।
ਚੱਲ ਦੇ ਚਾਹ। ਤੇ ਨਾਲ ਕੁੜੀ ਉੱਠੀ ਆ?
ਉੱਠੀ ਆ, ਲੈ ਕੇ ਗਈ ਹੁਣ ਉਹਦੀ ਮੰਮੀ ਉਹਨੂੰ।
ਚੱਲ ਸ਼ੁਕਰ ਹੈ, ਸ਼ੁਕਰ ਹੈ।
ਬਾਂਹ ਫੜ ਕੇ ਡਈ ਆਪਣੀ ਮੰਮੀ ਡੈਡੀ ਨਾਲ ਗੱਲਾਂ ਕਰਨ।
ਚਲ ਉਹਦੇ ਮੰਮੀ ਡੈਡੀ ਚੱਲ ਜਾਣਗੇ ਤੇ ਫੇਰ ਗੱਲ ਕਰਾਂਗੇ, ਫੇਰ ਪੁੱਛਾਂਗੇ ਕੀ ਗੱਲ ਹੋਈ।
ਹੂੰ।
ਕਹਿੰਦੀ ਆ ਨਾ 5-500 ਦੇ ਨੋਟ ਜਾਂਦੇ ਦੇ ਕੇ ਰਿਸ਼ਤੇਦਾਰ। ਉਹ ਜਿਹੜੇ 5-500 ਦੇ ਨੋਟ ਹੁੰਦੇ ਆ ਨਾ, ਉਹ ਹਫ਼ਤੇ ਦਹੀਂ ਦਿਨੀ ਮਹੀਨੇ ਪਿੱਛੋਂ ਸਾਰੇ ਇਕੱਠੇ ਕਰਕੇ ਨਾ ਸੱਸ ਨੂੰ ਦੇਈਦੇ ਆ। ਸੱਸ ਦਾ ਹੱਕ ਹੁੰਦਾ ਉਹਨਾਂ ਪੈਸਿਆਂ ਤੇ।
ਕਿਉਂ, ਪੈਸੇ ਮੈਨੂੰ ਮਿਲੇ ਤੇ ਸੱਸ ਕੀ ਲੱਗਦੀ ਪੈਸਿਆਂ ਦੀ?
ਲੱਗਦੀ ਹੁੰਦੀ ਆ ਨਾ, ਸੱਸ ਦੇ ਦਿੱਤੇ ਆਉਂਦੇ ਆ। ਕੋਈ ਓਪਰਾ ਬਾਹਰੋਂ ਤੇ ਆਣ ਕੇ ਦੇ ਨਹੀਂ ਜਾਂਦਾ। ਕਿਤੇ ਉਹ ਦਿੱਤੇ ਆਉਂਦੇ ਆ ਤੇ ਕਿਤੇ ਦੇਣੇ ਪੈਣੇ, ਮੁੜ ਕੇ ਜਾ ਕੇ ਵਾਪਸ ਕਰਨੇ ਪੈਂਦੇ ਆ।
ਕਿਉਂ ਉਹ ਤੇ ਜਿਹੜਾ ਕੋਈ ਦਿੰਦਾ ਉਹ ਕਹਿੰਦਾ ਧੀਏ ਲੈ ਫੜ, ਤੇਰਾ ਪਿਆਰ ਵਾ, ਤੇਰਾ ਪਿਆਰ ਵਾ। ਹੈਂ, ਮੂੰਹ ਉਹ ਮੇਰਾ ਵੇਖਦੇ ਤੇ ਪੈਸੇ ਸੱਸ ਨੂੰ ਦੇ ਦੋ। ਸੱਸ ਨੇ
ਤੇਰੇ ਤੇ ਮੂੰਹ ਨੂੰ ਫੁੱਲ ਲੱਗੇ ਆ, ਤੇਰੇ ਤੇ ਮੂੰਹ ਨੂੰ ਫੁੱਲ ਲੱਗੇ ਤੇਰਾ ਤੇ ਮੈਂ।
ਕੀ ਕਰਦੀ ਆ ਮਾਤਾ?
ਜੀ ਮੁੱਕ ਗਿਆ ਮੈਂ ਮਾਵਾਂ ਧੀਆਂ ਦਾ ਪਿਆਰ।
ਹੋਰ।
ਭੈਣ ਜੀ ਆਣ ਕੇ ਚਾਹ ਪੀ ਲਓ।
ਚਾਹ ਪੀ ਲੈਨੇ ਭੈਣ ਜੀ। ਆਖਣ ਡਈ ਗੁੱਤ ਜੀ ਨਾ ਆ ਘੁੱਟ ਕੇ ਰਬੜ ਪੈ ਗਈ ਤੇ ਸਿਰ ਨੂੰ ਪੀੜ ਬੜੀ ਹੁੰਦੀ ਆ। ਤੇਲ ਝੱਸ ਦਿਆ ਕਰੋ ਕਿਸੇ ਵੇਲੇ ਇੱਥੇ ਤਾਲੂ ਜਿਹਦੇ ਵਿੱਚ ਜਦੋਂ ਨਹਾਉਣਾ ਹੁੰਦਾ ਵਾ।
ਭੈਣ ਜੀ ਮੈਨੂੰ ਬੋਲ ਦਿਆ ਕਰੇ ਵੀ ਮੇਰੀ ਮੰਮੀ ਸਿਰ 'ਚ ਤੇਲ ਲਾ ਦੇ, ਮੈਂ ਤੇ ਤੇਲ ਲਾ ਦਾਂ ਸਿਰ 'ਚ, ਇਹਨੇ ਮੈਨੂੰ ਕਦੀ ਕਿਹਾ ਨਹੀਂ।
ਬੜਾ ਭੈਣ ਜੀ ਮੈਂ ਤੇਲ ਝੱਸਦੀ ਹੁੰਨੀ ਆ ਤੇ ਜਦੋਂ ਸਿਆਲ ਆਉਂਦਾ ਵਾ ਨਾ, ਉਦੋਂ ਫਿਰ ਮੈਂ ਇਦਾਂ ਦੇ ਘਿਓ ਝੱਸ ਝੱਸ ਕੇ ਨਾ ਇੱਥੇ ਸਿਰ ਤੇ ਰੂੰ ਰੱਖਣਾ, ਰੂੰ ਰੱਖ ਕੇ ਮੁੜ ਕੇ ਮੈਂ ਉਹ ਗਰਮ ਰੁਮਾਲ ਬੰਨਣਾ। ਸਿਆਲ ਦੇ ਵਿੱਚ ਮੈਂ ਬਹੁਤ ਜ਼ਿਆਦਾ ਕੇਅਰ ਕਰਦੀ ਹੁੰਦੀ ਵੀ ਕਿਤੇ ਮੇਰੀ ਧੀ ਨੂੰ ਠੰਡ ਨਾ ਲੱਗ ਜੇ।
ਹਾਂਜੀ।
ਹਾਂ, ਚੱਲ ਆ ਜਾ ਹੁਣ ਤੂੰ ਵੀ ਪੀ ਲੈ ਚਾਹ, ਆ ਜਾ।
ਹਰੇ ਚਾਹ ਠੰਡੀ ਹੋ ਚੱਲੀ ਹੈ।
ਨਹੀਂ, ਮੈਨੂੰ ਬੁਖਾਰ ਜਿਹਾ ਹੋਇਆ ਵਾ।
ਕੋਈ ਨੀ ਨੀਲਮ ਪੁੱਤ, ਤੈਨੂੰ ਦਵਾਈ ਲਿਆ ਕੇ ਦਿੰਦਾ ਹਿੰਮਤ।
ਮੈਂ ਨੀ ਪੀਣੀ ਚਾਹ।
ਆ ਜਾ ਇੱਥੇ ਬਹਿ ਕੇ ਤੇ ਚਾਹ ਪੀ ਲੈ ਤੂੰ ਵੀ ਘੁੱਟ।
ਨਹੀਂ, ਚਾਹ ਨੂੰ ਨੀ ਜੀ ਕਰਨ ਡਿਆ।
ਵਾਕਿਆ ਬੜਾ ਸਰੀਰ ਗਰਮ ਹੋਆ ਹੈ।
ਬੁਖਾਰ ਮੇਰਾ ਪੁੱਤ ਗਰਮ ਆ? ਹਾਂ ਭੈਣ ਜੀ, ਇਹਨੂੰ ਤਾਂ ਬੁਖਾਰ ਬੜਾ ਵਾ ਕੁੜੀ ਨੂੰ।
ਕੋਈ ਨੀ, ਉਹਨੂੰ ਕਹੀਂ ਚਾਹ ਚੂਹ ਪੀ ਲੈ ਤੇ ਫਿਰ ਮੈਨੂੰ ਦਵਾਈ ਦਵਾ ਲਿਆਵੇ ਜਾਂ ਉਹਨੇ ਬਾਹਰ।
ਭੈਣ ਜੀ, ਲੈ ਆਓ ਇਹਨੂੰ ਉੱਥੇ ਬਾਹਰ ਚਾਹ ਪੀ ਲੈ ਘੁੱਟ ਕੇ।
ਆ ਜਾ ਉੱਥੇ ਫਿਰ ਤੂੰ ਵੀ ਆ ਜਾ, ਫਿਰ ਲੰਮੀ ਪੈ ਜੀ ਬਾਅਦ ਚ। ਅਸੀਂ ਆਏ ਆ, ਸਾਡੇ ਲਾਗੇ ਤਾਂ ਤੂੰ ਬੈਠੀ ਨੀ ਗੀ।
ਮੰਮੀ ਬਹਿ ਤੇ ਲਿਆ, ਕਿੰਨੀਆਂ ਪਿਆਰ ਦੀਆਂ ਗੱਲਾਂ ਕੀਤੀਆਂ।
ਚੱਲ ਅੱਛਾ, ਆਪਣੇ ਡੈਡੀ ਲਾਗੇ ਬਹੋ।
ਬਸ ਪਿਆਰ ਇੰਨਾ ਕੀ ਪਚਦਾ ਵਾ। ਡੈਡੀ ਨੂੰ ਮੈਂ ਮਿਲਦੀ ਆਂ। ਤੁਸੀਂ ਪੀ ਲਓ ਚਾਹ ਇੱਕ ਵਾਰੀ।
ਭੈਣ ਜੀ, ਤੁਸੀਂ ਆਪ ਲਿਆਓ ਨੀਲਮ ਨੂੰ।
ਭੈਣ ਜੀ, ਜਦੋਂ ਇਹਨੂੰ ਬੁਖਾਰ ਚੜਦਾ ਹੁੰਦਾ ਨਾ, ਇਹ ਕੁਛ ਨਹੀਂ ਖਾਂਦੀ ਪੀਂਦੀ ਹੁੰਦੀ, ਏਦਾਂ ਹੀ ਮੋਏ ਕੁੱਤੇ ਵਾਂਗੂ ਪਈ ਰਹਿੰਦੀ ਆ।
ਨਹੀਂ ਭੈਣ ਜੀ, ਫੇਰ ਵੀ ਹਨਾ ਬੁਰੇ ਲੱਗੀਦਾ ਵਾ। ਤੁਸੀਂ ਆਏ ਜੇ, ਇਹਨੂੰ ਤਾਂ ਸਗੋਂ ਚਾਅ ਹੋਣਾ ਚਾਹੀਦਾ ਤੁਹਾਡੇ।
ਚਾਅ ਤੇ ਬੜਾ ਵਾ, ਕਿਤੇ ਇੰਨੀ ਖੁਸ਼ ਹੋਣ ਡਈ, ਮੰਮੀ ਠੰਡ ਪੈ ਗਈ ਆ, ਤੁਸੀਂ ਆ ਗਏ ਆ ਤੇ ਹੁਣ ਮੈਂ ਤਾਂ ਹੀ ਤੇ ਆਖਣ ਡਈ, ਚੱਲ ਪੈ ਜਾ ਫਿਰ ਲੰਮੀ, ਡੈਡੀ ਨੂੰ ਮਿਲ ਲਈ, ਚਾਹ ਪੀ ਲੈਂਦੇ ਆ ਚੰਗਾ।
ਤੂੰ ਕਿ ਚੱਲ ਗਈ? ਮੈਂ ਕਿਹਾ ਚਾਹ ਆ ਗਈ, ਚਾਹ ਪੀ ਲੈਂਦੀ।
ਚਾਹ ਚੱਲ ਪੀ ਲੈਣੀ ਤੇ ਨੀਲਮ ਨੂੰ ਬੁਖਾਰ ਬੜਾ ਚੜਿਆ।
ਬੁਖਾਰ ਚੜਿਆ ਉਹਨੂੰ?
ਹਾਂ, ਗਰਮ ਵਾ ਕਿਤੇ ਤੇ ਹੋਸ਼ ਹੀ ਨਹੀਂ ਕਰਨ ਡਈ ਉਹ ਤੇ।
ਅੱਛਾ।
ਕੋਈ ਨੀ, ਲੈ ਆਉਂਦੇ ਦਵਾਈ।
ਹਿੰਮਤ, ਚਾਹ ਪੀ ਲਾ ਤੇ ਜਾ ਕੇ ਤੇ ਡਾਕਟਰ ਕੋਲ ਲੈ ਕੇ ਜਾ ਨੀਲਮ ਨੂੰ।
ਲੈ ਆਉਂਦੇ ਮੰਮੀ, ਕੋਈ ਨਹੀਂ।
ਕੋਈ ਗੱਲ ਨਹੀਂ, ਚਾਹ ਪੀ ਲਾ ਤੂੰ ਪੁੱਤ, ਠਹਿਰ ਕੇ ਚੱਲ ਜਿਓ ਜਰਾ ਕੁ।
ਨਹੀਂ, ਚਾਹ ਮੈਂ ਆ ਕੇ ਪੀ ਲੂੰਗਾ।
ਉਹ ਨਹੀਂ ਨਹੀਂ, ਕੋਈ
ਨਹੀਂ
ਨਹੀਂ ਨਹੀਂ, ਚਾਹ ਪੀ
ਨਹੀਂ,
ਨਹੀਂ, ਪਹਿਲਾਂ ਚਾਹ ਪੀ ਲੈ
ਕੇ, ਚਾਹ ਪੀ,
ਚਾਹ ਪੀਓ, ਫੜੋ
ਮੇਰੇ ਕੋਲ।
ਕੋਈ ਨਹੀਂ।
ਚਾਹ ਆਹ ਕਾਹਨੂੰ ਖੇਚਲ ਕਰਨੀ ਤੁਸੀਂ?
ਨਹੀਂ ਨਹੀਂ, ਕੋਈ ਗੱਲ ਨਹੀਂ, ਪਹਿਲੀ ਵਾਰੀ ਆਏ ਜੇ।
ਭਾਜੀ, ਇਹ ਕੋਈ ਖੇਚਲ ਨਹੀਂ ਆ।
ਉਹ ਲੈ, ਉਹ ਇਹ ਨਹੀਂ ਕੋਈ ਗੱਲ ਹੁੰਦੀ, ਅਸੀਂ ਇਦਾਂ ਦੇ ਹੀ ਆ।
ਨਹੀਂ ਨਹੀਂ, ਕੋਈ ਨਹੀਂ, ਕੋਈ
ਨਹੀਂ ਨਹੀਂ, ਕੋਈ ਨਹੀਂ ਭਾਜੀ, ਫਿਰ ਕੀ ਹੋਇਆ?
ਆਹ ਨਹੀਂ ਨਹੀਂ, ਉਹ ਨਹੀਂ ਕੋਈ ਗੱਲ, ਪਰ
ਹਲੋ ਡੈਡੀ।
ਤੁਸੀਂ ਕਿਹੜਾ ਰੋਜ਼ ਰੋਜ਼ ਆਉਣ ਡਏ ਜੇ ਸਾਡੇ ਕੋਲ।
ਉਹ ਨਹੀਂ ਕੋਈ ਗੱਲ।
ਭੈਣ ਜੀ, ਰੋਜ਼ ਰੋਜ਼ ਹੀ ਆ ਜਾ ਕਰਨਾ ਵਾ ਕਿ ਹੁਣ ਧੀ ਵਿਆਹੀ ਆ, ਜਦੋਂ ਜੀ ਕੀਤਾ ਉਦੋਂ ਹੀ ਆ ਜਾ
ਨਹੀਂ ਨਹੀਂ,
ਜਦੋਂ ਜੀ
ਕਰਨਾ ਵਾ।
ਜ਼ਰੂਰ ਤੇ।
ਕਰੋ, ਜਦੋਂ ਮਰਜ਼ੀ ਆਓ, ਤੁਹਾਡਾ ਹੀ ਘਰ ਆ।
ਆਹੋ ਤੇ ਪਰ ਆਹ ਨਾ ਖੇਚਲ ਕਰਿਓ ਚੰਗਾ ਮੁੜ ਕੇ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਭੈਣ ਜੀ, ਹੋ ਤੁਸੀਂ।
ਚਲੋ ਅੱਜ ਤੇ ਕੋਈ ਗੱਲ ਨਹੀਂ। ਤੁਸੀਂ ਵੀ ਲੈ ਆਉਣੀ ਸੀ ਆਪਣੀ ਚਾਹ।
ਮੈਂ ਹਜੇ ਹੁਣੇ ਪੀ ਕੇ ਹਟੀ ਸੀ ਤੁਹਾਡੇ ਅੱਗੇ ਅੱਗੇ ਹੀ।
ਅੱਛਾ, ਚੱਲ ਮਨਜੋਤ ਲੈ ਲਾ ਤੂੰ।
ਆ ਜਾਓ ਭੈਣ ਜੀ, ਇੱਥੇ ਹੀ ਬਹਿ ਜਾਓ ਹੁਣ।
ਆਹੋ, ਅੰਦਰ ਵੀ ਠੰਡਾ ਠੰਡਾ ਲੱਗਣ ਡਿਆ, ਹੁਣ ਮੌਸਮ ਬਦਲ ਗਿਆ ਨਾ। ਹੁਣ ਧੁੱਪੇ ਬਹਿਣ ਨੂੰ ਜੀ ਕਰਦਾ ਵਾ।
ਹਾਂਜੀ, ਹੁਣ ਬਦਲ ਗਿਆ, ਬੜਾ ਫਰਕ ਪੈ ਗਿਆ ਮੌਸਮ ਦਾ। ਭੈਣ ਜੀ, ਮੈਂ ਤੁਹਾਡੇ ਨਾਲ ਇੱਕ ਸਲਾਹ ਕਰਨੀ।
ਕਰੋ ਭੈਣ ਜੀ ਸਲਾਹ ਜਿਹੜੀ ਕਰਨੀ ਆ।
ਮੈਂ ਡਈ ਆ ਵੀ ਦੂਜੇ ਨੀਲਮ ਨੂੰ ਹੋਏ ਹੱਥ ਦੇ ਪੈਸੇ, ਤੇ ਮੇਰਾ ਇਰਾਦਾ ਵਾ ਵੀ ਮੈਂ ਕੁੜੀ ਨੂੰ ਨਾ ਕੁਛ ਬਣਾਉਣਾ,
ਹਾਂਜੀ। ਅੱਛਾ।
ਵੀ ਜਾਂ ਤੇ ਸੋਨੇ ਦਾ ਟੋਪਸ ਬਣਾਉਣਾ ਜਾਂ ਕੋਈ ਛਾਪ ਬਣਾਉਣਾ, ਤੇ ਇੱਕ ਸੋਚਦੀ ਆ ਵੀ ਚੱਲ ਚਾਂਦੀ ਦੇ ਬਣਾ ਦੇਨੀ ਆ।
ਅੱਛਾ। ਠੀਕ ਆ।
ਪਹਿਲਾਂ ਤੇ ਇਹਨੂੰ ਬਣਾ ਕੇ ਦਿੱਤੀਆਂ ਸੀ ਦੀਆਂ ਝਾਂਜਰਾਂ।
ਅੱਛਾ।
ਝਾਂਜਰਾਂ ਬਣਾ ਕੇ ਦਿੱਤੀਆਂ, ਚਾਰ ਕੁ ਦਿਨ ਪਾਈਆਂ, ਮੁੜ ਕੇ ਲਾਹ ਕੇ ਰੱਖ ਲਈਆਂ।
ਠੀਕ ਆ।
ਤੇ ਜਾਂ ਤੇ ਫਿਰ ਮੇਰਾ ਇਰਾਦਾ ਵੀ ਮੈਂ ਕੜੇ ਬਣਾ ਦਾਂ ਉਹਨੂੰ ਹੱਥ ਤੇ ਪਾਉਣ ਵਾਲੇ।
ਆਹੋ, ਬਣਾਉਣ ਨੂੰ ਤੇ ਭੈਣ ਜੀ ਜੋ ਮਰਜ਼ੀ ਬਣਾਈ ਜਾਈਏ, ਪਰ ਓਦਾਂ ਵਾ ਨਾ ਇਹ ਗੱਲਾਂ ਪਿੱਛੇ ਹੁੰਦੀਆਂ ਸੀਗੀਆਂ।
ਵੀ ਕੁੜੀ ਦੇ ਪੈਸੇ ਜਿਹੜੇ ਹੋਏ ਆ ਸਲਾਮੀਆਂ ਦੇ, ਉਹਦੀ ਕੋਈ ਚੀਜ਼ ਬਣਾ ਦਈਏ। ਉਦੋਂ ਇੰਨਾ ਨਹੀਂ ਦਿੱਤਾ ਜਾਂਦਾ ਹੁੰਦਾ ਹਿਸਾਬ ਕਿਤਾਬ ਸੋਨਾ ਹਨਾ।
ਹਾਂਜੀ।
ਹੁਣ ਤੇ ਉਧਰੋਂ ਵੀ ਸੈੱਟ ਤੇ ਇਧਰੋਂ ਵੀ ਸੈੱਟ, ਸੋਨਾ ਤੇ ਬਥੇਰਾ ਹੋ ਗਿਆ ਵਾ ਉਹਦੇ ਕੋਲ। ਹੋਰ ਤੁਸੀਂ ਪੈਸੇ ਰੱਖੋ ਸੰਭਾਲ ਕੇ, ਕਿਤੇ ਕੰਮ ਆ ਜਾਣਗੇ ਤੁਹਾਡੇ।
ਨਹੀਂ ਭੈਣ ਜੀ, ਪੈਸੇ ਤੇ ਵਰਤੇ ਜਾਣੇ ਆ, ਚੀਜ਼ ਬਣ ਜੂਗੀ, ਕੰਮ ਆਊਗੀ ਗਾਂਹ।
ਉਹ ਨਹੀਂ ਕੋਈ ਗੱਲ ਵੀ ਭੈਣ ਜੀ, ਪੈਸੇ ਹੁਣ ਵਰਤਣ ਨੂੰ ਹੀ ਆ। ਕਿਤੇ ਤੁਹਾਡੇ ਦਿੱਤੇ ਆਏ ਆ, ਕਿਤੇ ਉਹ ਨਵੇਂ ਸਿਰੇ ਆ ਜਾਂਦੇ ਆ, ਫਿਰ ਆਪ ਜਦੋਂ ਜਾਣਾ ਵਾ ਸਾਨੂੰ ਵੀ ਦੇਣੇ ਪੈਂਦੇ ਆ।
ਉਹ ਤੇ ਗੱਲ ਠੀਕ ਹੈ ਭੈਣ ਜੀ, ਉਹ ਤੇ ਮਹਾਰਾਜ ਨੇ ਬੜਾ ਕੁਝ ਦਿੱਤਾ ਸਾਨੂੰ।
ਹਾਂ ਹੋਰ ਚਲੋ ਸੱਚੇ ਪਾਤਸ਼ਾਹ ਜ਼ਿਆਦਾ ਹੀ ਦੇਵੇ, ਅਸੀਂ ਤੇ ਆਪ ਹੱਥ ਜੋੜਦੇ ਆ ਵੀ ਸ਼ੁਕਰ ਵਾ।
ਤੇ ਬਾਕੀ ਚਲੋ ਅਸੀਂ ਸੋਨੇ ਦੀ ਚੀਜ਼ ਬਣਾ ਦਿੰਨੇ ਆ।
ਸੋਨਾ ਤੇ ਭੈਣ ਜੀ ਵੀ ਪਾਇਆ ਵਾ ਉਹਨੇ, ਤੇ ਮੇਰਾ ਸਗੋਂ ਇਰਾਦਾ ਵਾ ਵੀ ਸੈੱਟ ਜਿਹੜੇ ਆ ਨਾ ਸਾਰੇ ਆਪ ਰੱਖੋ ਸੰਭਾਲ ਕੇ।
ਕਿਉਂ ਭੈਣ ਜੀ, ਉਹ ਕਿਤੇ ਨਿਆਣੀ ਆ ਕੁੜੀ ਸਾਡੀ?
ਨਹੀਂ ਭੈਣ ਜੀ, ਨਿਆਣੀ ਦੀ ਗੱਲ ਨਹੀਂ ਹੁੰਦੀ। ਹੁਣ ਜਿੱਦਾਂ ਵੀ ਕੁੜੀਆਂ ਸੂਟਾਂ ਨਾਲ ਦੇ ਪਾ ਲੈਂਦੀਆਂ ਵਾ, ਉਹ ਹੁਣ ਜ਼ਿਆਦੇ ਸੋਹਣੇ ਲੱਗਦੇ ਆ।
ਉਹ ਤੇ ਗੱਲ ਤੁਹਾਡੀ ਠੀਕ ਹੈ।
ਤਾਂ ਕਰਕੇ ਮੈਂ ਆਖਿਆ ਵਾ ਵੀ ਨਾਲੇ ਸੋਨਾ ਓਦਾਂ ਵੀ ਸੰਭਾਲਣਾ ਚਾਹੀਦਾ, ਤੁਹਾਡਾ ਕੁਰੇ 'ਚ ਘਰ ਵਾ
ਹਾਂਜੀ ਭੈਣ ਜੀ, ਇਹ ਤੇ ਗੱਲ ਸਹੀ।
ਹਨਾ, ਤੇ ਸੋਨੇ ਨੂੰ ਤੇ ਕਿਤੇ ਹੁਣ ਹੱਥ ਨਹੀਂ ਲੱਗਣ ਡਿਆ, ਇੰਨਾ ਮਹਿੰਗਾ ਹੋ ਗਿਆ ਵਾ।
ਉਹ ਤੇ ਭੈਣ ਜੀ ਮੈਨੂੰ ਆਪ ਆਂਦੀ ਆ, ਮੰਮੀ ਮੈਂ ਜਿੰਦੇ ਦੇ ਅੰਦਰ ਰੱਖਿਆ ਵਾ ਸੋਨਾ ਸਾਰਾ ਸੰਭਾਲ ਕੇ।
ਹੂੰ। ਅੱਛਾ।
ਤੇ ਤਦ ਕਰਕੇ ਭੈਣ ਜੀ ਮੈਂ ਤਾਂ ਕਦੀ ਉਹਦੇ ਕੋਲ ਸੋਨਾ ਮੰਗਿਆ ਹੀ ਨਹੀਂ।
ਨਹੀਂ ਮੰਗਣਾ ਕੀ, ਚਲੋ ਉਹ ਤੇ ਵੀ ਸਾਂਭਿਆ ਹੀ ਹੋਊਗਾ ਓਦਾਂ ਉਹਨੇ ਵੀ। ਹੁਣ ਕੰਨਾਂ 'ਚ ਪਾਏ ਤੇ ਗਲੇ 'ਚ ਚੈਨੀ ਪਾਈ, ਦੋ ਚੀਜ਼ਾਂ ਤੇ ਪਾਈਆਂ ਵਾ, ਛਾਪ ਪਾਈ ਇੱਕ ਅੱਧੀ, ਤੇ ਬਾਕੀ ਉਹ ਭਾਵੇਂ ਉਹਨੇ ਰੱਖਿਆ ਤੇ ਭਾਵੇਂ ਤੁਸੀਂ ਰੱਖਿਆ ਵਾ ਨਾ, ਪਰ ਇਹ ਆ ਵੀ ਉਹ ਫੇਰ ਵੀ ਨਿਆਣੀ ਸਿਆਣੀ ਆ।
ਹਾਂਜੀ ਹਾਂਜੀ।
ਹੁਣ ਤੁਸੀਂ ਸਿਆਣੇ ਜੇ, ਇੱਕ ਵੇਲੇ ਕਿਤੇ ਜਾਣਾ ਆਉਣਾ ਹੀ ਪੈ ਜਾਂਦਾ ਵਾ।
ਹਾਂਜੀ।
ਤੇ ਜਿੰਦੇ ਕੁੰਡੀਆਂ ਹੁਣ ਕਿੱਥੇ ਵੱਜਦੇ ਆ, ਤੁਸੀਂ ਨਾ ਜਾਂ ਤੇ ਆਪਣੇ ਜਿੰਦੇ ਕੁੰਡੀ 'ਚ ਰੱਖੋ ਤੇ ਜਾਂ ਫਿਰ ਜਮ੍ਹਾਂ ਕਰਾਓ।
ਇਹ ਤੇ ਗੱਲ ਤੁਹਾਡੀ ਠੀਕ ਹੈ ਭੈਣ ਜੀ। ਬਾਕੀ ਮੈਂ ਵੀ ਇਹ ਕੁੜੀ ਕੋ ਮੰਗਦੀ ਮੈਨੂੰ ਵੀ ਨਾ ਹੋਰ ਤਰ੍ਹਾਂ ਹੁੰਦਾ ਵਾ, ਕਿਤੇ ਆਖ ਹੀ ਨਾ ਦਵੇ ਮੰਮੀ ਮੇਰੇ ਤੇ ਯਾਰ ਸ਼ੱਕ ਕਰਦੀ ਆ, ਜਾਂ ਮੰਮੀ ਆਂਦੀ ਹੋਊਗੀ ਕਿਤੇ ਵੇਚ ਹੀ ਨਾ ਆਵੇ। ਨਹੀਂ ਭੈਣ ਜੀ, ਇਹਦੇ ਕੋਲ ਠੀਕ ਹੈ ਸੋਨਾ ਤੇ।
ਨਹੀਂ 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 ਭੈਣ ਜੀ, ਤੁਸੀਂ ਕਿੱਥੇ ਵੇਚ ਦੇਣਾ ਵਾ, ਤੁਸੀਂ ਤਾਂ ਸਗੋਂ ਬਣਾਇਆ ਸੌ ਸੁੱਖਣਾ ਨਾ ਚਾਅ ਨਾ ਪਾਉਣ ਵਾਸਤੇ। ਜਦੋਂ ਕਿਤੇ ਦਿਨ ਵਾਰ ਕੋਈ ਹੋਊ ਨਾ ਵਿਆਹ ਸ਼ਾਦੀ, ਉਦੋਂ ਜੀ ਕਰੂ ਤੇ ਪਾ ਲਿਓ, ਨਹੀਂ ਤੇ ਉਦੋਂ ਵੀ ਕੁੜੀਆਂ ਸੈੱਟ ਪਾ ਲੈਂਦੀਆਂ ਸੂਟਾਂ ਨਾਲ ਦੇ ਵਿਆਹਾਂ ਸ਼ਾਦੀਆਂ ਤੇ ਵੀ।
ਹਾਂਜੀ।
ਤੇ ਜੇ ਮੇਰੀ ਮੰਨੋ ਨਾ, ਇਹ ਸੋਨੇ ਚਾਂਦੀ ਦੇ ਚੱਕਰਾਂ 'ਚ ਨਾ ਪਾਓ, ਪੈਸੇ ਆਪਣੇ ਲੈ ਕੇ ਨਾ ਉਹਦੇ ਕੋਲੋਂ ਤੇ ਰੱਖੋ।
ਪਰ ਨਹੀਂ ਭੈਣ ਜੀ, ਪੈਸੇ ਦੱਸੋ ਮੈਂ ਕੀ ਕਰਨੇ, ਪੈਸੇ ਨਾਲ ਤੇ ਹਰ ਇੱਕ ਚੀਜ਼ ਨਾਲ ਤੇ ਸਾਡਾ ਘਰ ਭਰਿਆ ਪਿਆ ਵਾ।
ਪੈਸੇ ਜਮ੍ਹਾਂ ਕਰਾ ਲਓ ਕਾਪੀ ਤੇ, ਜੇ ਜ਼ਿਆਦੀ ਗੱਲ ਵਾ ਤੇ ਨਹੀਂ ਵਰਤਣੇ ਤੇ ਜਮ੍ਹਾਂ ਕਰਾ ਲਓ।
ਚਲੋ ਠੀਕ ਹੈ ਭੈਣ ਜੀ।
ਕੱਲ ਨੂੰ ਮਹਾਰਾਜ ਕੋਈ ਬੱਚੀ ਬੱਚਾ ਦਊਗਾ ਨਾ, ਉਹਦੇ ਨਾਂ ਤੇ ਕਰਾ ਦਿਓ, ਫਿਰ ਦੂਣੇ ਦੂਣੇ ਗਾਂਹ ਦੇ ਗਾਂਹ ਵੱਧਦੇ ਜਾਂਦੇ ਹੁੰਦੇ ਆ।
ਇਹ ਤੇ ਗੱਲ ਤੁਹਾਡੀ ਠੀਕ ਹੈ ਭੈਣ ਜੀ।
ਆਹੋ, ਚੀਜ਼ਾਂ ਤੇ ਹੁਣ ਉਹ ਗੱਲ ਵੀ ਪਈਆਂ ਹੀ ਰਹਿਣੀਆਂ ਵਾ, ਪੈਸਾ ਤੇ ਫਿਰ ਵੱਧਦਾ ਹੀ ਆ ਨਾ, ਪੈਸੇ ਨੂੰ ਪੈਸਾ ਖਿੱਚਦਾ ਜਿੱਦਾਂ।
ਹਾਂਜੀ ਹਾਂਜੀ। ਹਾਂਜੀ।
ਕੋਈ ਗੱਲ ਨੀ, ਤੁਸੀਂ ਨਾ ਫਿਕਰ ਕਰੋ, ਤੁਸੀਂ ਚੰਗਾ ਹੀ ਸੋਚਦੇ ਆ ਜੋ ਵੀ ਸੋਚਦੇ ਆ।
ਚਲੋ ਠੀਕ ਹੈ ਭੈਣ ਜੀ, ਫਿਰ ਮੈਂ ਚੱਲਦੀ ਹਾਂ।
ਹਾਂ।
ਹਾਏ, ਕਿੰਨੇ ਭੋਲੇ ਆ ਵਿਚਾਰੇ, ਇਹ ਤੇ ਰੱਬ ਦੀਆਂ ਹੀ ਦਿੱਤੀਆਂ ਖਾਣ ਵਾਲੇ ਆ। ਸਾਨੂੰ ਪੁੱਛ ਕੇ ਵੇਖੋ ਕੀ ਬਣ ਡਿਆ ਆ। ਕਿਤੇ ਕੁੜੀ ਤੇ ਸਾਡੀ ਕਿਤੇ ਇੱਥੇ ਵੇਖ ਸਾਡੇ ਨਾਲ ਕਿਤੇ ਇਹਨੇ ਅੱਖ ਨਹੀਂ ਰਲਾਈ। ਕੀ ਕਰੀਏ ਅਸੀਂ? ਇਹ ਤੇ ਇਹਨੂੰ ਭੋਲ ਮਾਰੇ ਗਏ ਵਿਚਾਰੇ ਗਰੀਬ। ਬੜਾ ਔਖਾ ਹੋ ਜਾਣਾ ਕੰਮ। ਪਤਾ ਨਹੀਂ ਹੁਣ ਕੀ ਬਣਨਾ ਤੇ ਕੀ ਨਹੀਂ ਬਣਨਾ। ਆਏ ਤੇ ਹੁਮ ਹਮਾ ਕੇ ਆ ਵੀ ਗਾੜੀ ਚੰਗੀ ਹੋਣੀ ਆ, ਕੰਮ ਕਰਦੀ ਹੋਣੀ ਆ, ਸੋਭਾ ਹੋਊਗੀ, ਸਾਨੂੰ ਕਹਿਣਗੇ ਵੀ ਬਹੁਤ ਚੰਗੀ ਆ, ਕੰਮ ਬੜਾ ਕਰਦੀ ਆ। ਇਹ ਤੇ ਮਾਰ ਉਹਨਾਂ ਕੋਲ ਸੇਵਾ ਕਰਾਉਣ ਡਈ ਆ ਤੇ ਮਹਾਰਾਣੀ ਬਣੀ ਆਣ ਕੇ, ਉੱਤੋਂ ਪੈਸਾ ਖਾਈ ਜਾਂਦੀ ਆ। ਜਿੱਦਣ ਉਹਨਾਂ ਨੂੰ ਪੈਸਾ ਪਤਾ ਲੱਗਾ ਨਾ ਪੈਸਾ ਹੈ ਨਹੀਂ ਇਹਦੇ ਕੋਲ ਕੋਈ ਵੀ, ਉੱਦਣ ਪਤਾ ਨਹੀਂ ਕੀ ਬਣਨਾ ਈ ਓ। ਹਾਏ ਮਾਲਕਾ, ਇਹਨੂੰ ਮੱਤ ਪਾ ਦੇ ਮੇਰੀ ਧੀ ਨੂੰ। ਇਹ ਛੱਡ ਦੇਵੇ, ਆਂਦੀ ਆ ਨਾ ਮੈਂ ਛੱਡ ਦੇਣਾ ਸੀ, ਮੈਂ ਛੱਡ ਦੇਣਾ ਸੀ, ਛੱਡਿਆ ਤੇ ਗਿਆ ਹੀ ਨਹੀਂ ਇਹਦੇ ਕੋਲੋਂ। ਹਾਏ ਰੱਬਾ, ਭਲਾ ਕਰਦੇ ਗਰੀਬਾਂ ਦਾ, ਸਾਡੀ ਵੀ ਇੱਜ਼ਤ ਪੱਤ ਰਹਿ ਜੇ ਕਿਤੇ। ਵਾਹਿਗੁਰੂ।